ਹਿੰਦੂ ਧਰਮ ਦੀ ਆਵਾਜ਼ ਚੱਕਣ ਵਾਲਾ, ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲਾ, ਦੇਸ਼ ਹਿੱਤ ਦੀ ਗੱਲ ਕਰਨ ਵਾਲਾ ਸੰਦੀਪ ਥਾਪਰ ਗੋਰਾ, ਜਿਹਦਾ ਸਰੇਆਮ ਲੁਧਿਆਣਾ ਸ਼ਹਿਰ ਦੇ ਵਿੱਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦਾ ਸਰੇਆਮ ਲੁਧਿਆਣਾ ਸ਼ਹਿਰ 'ਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿਰੋਧ ਦੇ ਵਿੱਚ ਸਮਸਤ ਹਿੰਦੂ ਸੰਗਠਨਾਂ ਵੱਲੋਂ ਕੱਲ ਲੁਧਿਆਣਾ ਬੰਦ ਦੀ ਕਾਲ ਦੀ ਘੋਸ਼ਣਾ ਕੀਤੀ ਜਾਂਦੀ ਹੈ। ਬਿਲਕੁਲ ਸਾਡੇ 'ਚ ਰੋਸ਼ ਹੈ, ਲੁਧਿਆਣਾ ਵਾਸੀਆਂ 'ਚ ਰੋਸ਼ ਹੈ ਵੀ ਜੋ ਕੁਝ ਹੋਇਆ ਲੁਧਿਆਣੇ 'ਚ ਸਰੇਆਮ ਇੱਕ ਹਿੰਦੂ ਲੀਡਰ ਨਾਲ ਜਿਸ ਹਿਸਾਬ ਨਾਲ ਕਿਰਪਾਨਾਂ ਮਾਰ ਕੇ ਉਹਦੇ ਸਰੀਰ ਦੇ ਟੁਕੜੇ ਟੁਕੜੇ ਟੱਕ ਲਾਏ ਗਏ, ਜਿਸ ਤਰ੍ਹਾਂ ਉਹਨਾਂ ਨੂੰ ਮਾਰਨ ਦਾ ਪ੍ਰਯਾਸ ਕੀਤਾ ਗਿਆ, ਉਸ ਨੂੰ ਲੈ ਕੇ ਸਮਸਤ ਪੂਰਾ ਸ਼ਹਿਰ ਕੱਲ ਲੁਧਿਆਣਾ ਬੰਦ ਕਰਾਏਗਾ।
ਕਿੰਨੇ ਜਥੇਬੰਦੀਆਂ ਤੁਹਾਡੇ ਨਾਲ ਚੱਲ ਰਹੀਆਂ ਨੇ ਔਰ ਕਿੰਨੇ?
ਬਿਲਕੁਲ ਸਾਰੇ, ਮੈਂ ਕੀ ਕਹਿ ਰਿਹਾ, ਗੋਰੇ ਥਾਪਰ ਨੂੰ ਪਿਆਰ ਕਰਨ, ਲੁਧਿਆਣੇ ਨੂੰ ਪਿਆਰ ਕਰਨ ਵਾਲੇ, ਲੁਧਿਆਣੇ ਵਾਲੇ ਲੋਕ ਤੰਗ ਨੇ। ਲੁਧਿਆਣੇ 'ਚ ਕੀ ਹੈ? ਗੈਂਗਸਟਰ। ਲੁਧਿਆਣੇ 'ਚ ਕੀ ਹੈ? ਗੈਂਗਸਟਰਵਾਦ ਹੈਵੀ ਹੋ ਚੁੱਕਾ ਹੈ। ਲੁਧਿਆਣੇ 'ਚ ਕੀ? ਨਸ਼ਾ ਹੈਵੀ ਹੋ ਚੁੱਕਾ ਹੈ। ਸਾਡਾ ਥਾਪਰ ਸਾਹਿਬ ਕੀ ਕਹਿ ਰਹੇ ਨੇ ਵੀ ਪਹਿਲਾਂ ਮੇਰੇ ਹੱਥ ਤਾਂ ਵੱਢ ਦਿਓ। ਹੋ ਸਕਦਾ ਕੱਲ ਥਾਪਰ ਸਾਹਿਬ ਵੀ ਸਾਡੇ ਨਾਲ ਲੁਧਿਆਣਾ ਸ਼ਹਿਰ ਬੰਦ ਕਰਾਉਣ ਜਾਣ। ਅਸੀਂ ਕੀ ਪਤਾ ਆਪਣੇ ਕੰਧਿਆਂ ਤੇ ਬਿਠਾ ਕੇ, ਕੀ ਪਤਾ ਸੰਦੀਪ ਥਾਪਰ ਗੋਰਾ ਨੂੰ ਜਿਨ੍ਹਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਨੂੰ ਕੰਧਿਆਂ ਤੇ ਬਿਠਾ ਕੇ ਪੂਰੇ ਸ਼ਹਿਰ ਦਾ ਨਗਰ ਭ੍ਰਮਣ ਕਰਾਂਗੇ।